ਦੋਸਤੋ, ਇਸ ਦੁਨੀਆ ਵਿੱਚ ਹਰੇਕ ਨੂੰ ਇਹੀ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਜਿਹੜੇ ਦੁੱਖ ਨੇ, ਉਹ ਕਿਸੇ ਹੋਰ ਦੀ ਜ਼ਿੰਦਗੀ ਵਿੱਚ ਨਹੀਂ ਹੋਣੇ। ਅੱਜ ਦੀ ਇਸ ਕਹਾਣੀ ਤੁਹਾਨੂੰ ਚਲੋ ਇਹੀ ਸਮਝਾਵੇਗੀ। ਚਲੋ ਬਿਨਾਂ ਸਮਾਂ ਗਵਾਏ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਕੁੜੀ ਰਹਿੰਦੀ ਸੀ। ਉਹ ਕੁੜੀ ਖਾਸ ਸੋਹਣੀ ਨਹੀਂ ਸੀ। ਉਹਦਾ ਦੁਨੀਆ 'ਤੇ ਹੈ ਵੀ ਕੋਈ ਨਹੀਂ ਸੀ। ਉਹ ਇਕੱਲੀ ਹੀ ਰਹਿੰਦੀ, ਖੁਦ ਮਿਹਨਤ ਕਰਦੀ ਅਤੇ ਆਪਣੇ ਲਈ ਦੋ ਵੇਲੇ ਦੀ ਰੋਟੀ ਦਾ ਪ੍ਰਬੰਧ ਕਰ ਲੈਂਦੀ। ਉੱਦਾਂ ਤਾਂ ਉਸਨੂੰ ਦੋ ਵੇਲੇ ਦੀ ਰੋਟੀ ਮਿਲ ਹੀ ਜਾਂਦੀ ਸੀ, ਪਰ ਫਿਰ ਵੀ ਉਹ ਆਪਣੇ ਆਪ ਤੋਂ ਖੁਸ਼ ਨਹੀਂ ਸੀ। ਉਹਨੂੰ ਦੁਨੀਆ ਵਿੱਚ ਸਾਰੇ ਲੋਕ ਸੁਖੀ ਨਜ਼ਰ ਆਉਂਦੇ ਸੀ, ਸਾਰੇ ਲੋਕ ਖੁਸ਼ਹਾਲ ਨਜ਼ਰ ਆਉਂਦੇ ਸੀ। ਦੂਸਰਿਆਂ ਦੀ ਜ਼ਿੰਦਗੀ ਦੇਖ ਕੇ ਉਹ ਆਪਣੇ ਆਪ ਨੂੰ ਕੋਸਦੀ ਰਹਿੰਦੀ ਅਤੇ ਕਹਿੰਦੀ ਰਹਿੰਦੀ, "ਓ ਮੇਰਿਆ ਰੱਬਾ, ਤੂੰ ਸਭ ਨੂੰ ਖੁਸ਼ਹਾਲ ਬਣਾਇਆ, ਸਾਰਿਆਂ ਨੂੰ ਸੁੱਖ ਦਿੱਤਾ, ਸਭ ਨੂੰ ਸੋਹਣਾ ਬਣਾਇਆ, ਤਾਂ ਮੈਨੂੰ ਕਿਉਂ ਨਹੀਂ? ਆਖਰ ਮੈਂ ਕੀਤਾ ਹੀ ਕੀ ਹੈ? ਮੇਰੀ ਗਲਤੀ ਕੀ ਸੀ? ਮੈਂ ਜਾਣਦੀ ਹਾਂ, ਤੂੰ ਮੇਰੇ ਤੋਂ ਕੋਈ ਬਦਲਾ ਲੈ ਰਿਹਾ।" ਇਸੇ ਤਰ੍ਹਾਂ ਇੱਕ ਦਿਨ ਉਹ ਆਪਣੇ ਆਪ ਤੋਂ ਨਾਰਾਜ਼ ਹੋ ਕੇ, ਨਿਰਾਸ਼ ਹੋ ਕੇ ਇੱਕ ਰੁੱਖ ਹੇਠਾਂ ਬੈਠੀ ਸੀ ਅਤੇ ਰੋ ਰਹੀ ਸੀ, ਤਾਂ ਉੱਥੋਂ ਇੱਕ ਮਹਾਤਮਾ ਗੁਜ਼ਰਦੇ ਸੀ, ਜੋ ਬਹੁਤ ਪਹੁੰਚੇ ਹੋਏ ਨਜ਼ਰ ਆ ਰਹੇ ਸੀ। ਉਹਨਾਂ ਨੇ ਜਦੋਂ ਉਸ ਕੁੜੀ ਨੂੰ ਰੋਂਦੇ ਹੋਏ ਦੇਖਿਆ ਤਾਂ ਉਸਦੇ ਕੋਲ ਆਏ ਅਤੇ ਪੁੱਛਿਆ, "ਬੇਟਾ, ਕੀ ਗੱਲ ਹੈ? ਸਾਰੀਆਂ ਪਰੇਸ਼ਾਨੀਆਂ ਮੈਨੂੰ ਦੱਸ।" ਤਾਂ ਉਹਨੇ ਆਪਣਾ ਜਵਾਬ ਦਿੰਦਿਆਂ ਉਹ ਕੁੜੀ ਕਹਿੰਦੀ ਹੈ, "ਹੇ ਮਹਾਤਮਾ, ਮੈਨੂੰ ਕੋਈ ਪਿਆਰ ਨਹੀਂ ਕਰਦਾ, ਮੈਨੂੰ ਕੋਈ ਪਸੰਦ ਨਹੀਂ ਕਰਦਾ, ਕਿਉਂਕਿ ਮੈਂ ਬਦਸੂਰਤ ਹਾਂ, ਮੈਂ ਸੋਹਣੀ ਨਹੀਂ ਹਾਂ ਅਤੇ ਮੇਰੇ ਰੰਗ ਨੂੰ ਲੈ ਕੇ ਲੋਕ ਮੇਰਾ ਮਜ਼ਾਕ ਉਡਾਉਂਦੇ ਨੇ। ਮੇਰਾ ਕੋਈ ਨਹੀਂ ਹੈ, ਮੇਰੇ ਕੋਲ ਤਾਂ ਧਨ ਵੀ ਨਹੀਂ ਹੈ। ਇਸ ਦੁਨੀਆ ਵਿੱਚ ਹਰੇਕ ਨੂੰ ਹਰ ਚੀਜ਼ ਮਿਲੀ ਹੈ, ਹਰ ਕੋਈ ਸੁਖੀ ਹੈ, ਸਾਰੇ ਆਪਣਾ ਜੀਵਨ ਖੁਸ਼ਹਾਲੀ ਨਾਲ ਜੀ ਰਹੇ ਨੇ, ਸਭ ਦੇ ਕੋਲ ਸਭ ਕੁਝ ਹੈ, ਪਰ ਮੇਰੇ ਕੋਲ ਕੁਝ ਨਹੀਂ ਹੈ। ਆਖਰ ਮੈਂ ਕੀਤਾ ਕੀ ਹੈ? ਮੇਰਾ ਕਸੂਰ ਕੀ ਸੀ? ਮੈਨੂੰ ਸੁਖੀ ਹੋਣ ਦਾ ਹੱਕ ਨਹੀਂ ਕੀ? ਮੈਨੂੰ ਆਪਣੀ ਜ਼ਿੰਦਗੀ ਨੂੰ ਖੁਸ਼ਹਾਲੀ ਨਾਲ ਜੀਣ ਦਾ ਹੱਕ ਨਹੀਂ?" ਮਹਾਤਮਾ ਨੇ ਇਸ ਕੁੜੀ ਦੀਆਂ ਸਾਰੀਆਂ ਗੱਲਾਂ ਨੂੰ ਧਿਆਨ ਨਾਲ ਸੁਣਿਆ ਅਤੇ ਫਿਰ ਉਸ ਕੁੜੀ ਨੂੰ ਬੋਲਿਆ, "ਬੇਟਾ, ਜੇ ਤੂੰ ਮੈਨੂੰ ਉਸ ਬੰਦੇ ਨਾਲ ਮਿਲਾ ਦੇਵੇਂ ਜੋ ਆਪਣੇ ਜੀਵਨ ਵਿੱਚ ਪੂਰੀ ਤਰ੍ਹਾਂ ਸੁਖੀ ਹੈ, ਤਾਂ ਮੈਂ ਤੈਨੂੰ ਇੱਕ ਐਸੀ ਚੀਜ਼ ਦੇਵਾਂਗਾ ਜਿਹਦੇ ਨਾਲ ਤੂੰ ਸੋਹਣੀ ਅਤੇ ਸੁਖੀ ਹੋ ਜਾਵੇਂਗੀ। ਮਹਾਤਮਾ ਦੇ ਮੂੰਹੋਂ ਇਹ ਸੁਣ ਕੇ ਉਹ ਕੁੜੀ ਬਹੁਤ ਖੁਸ਼ ਹੋਈ ਅਤੇ ਸੁਖੀ ਸੁ ਕਿ ਉਹ ਸੁਖੀ ਹੋ ਜਾਵੇਗੀ। ਮਹਾ ਉਹ ਕੁੜੀ ਬਹੁਤ ਖੁਸ਼ ਹੋਈ ਅਤੇ ਤੁਰੰਤ ਬੋਲੀ, "ਮਹਾਤਮਾ ਜੀ, ਕੀ ਸੱਚਮੁੱਚ ਹੀ ਹੋ ਸਕਦਾ ਹੈ?" ਮਹਾਤਮਾ ਬੋਲੇ, "ਹਾਂ, ਜ਼ਰੂਰ ਇਹ ਹੋ ਸਕਦਾ ਹੈ।" ਫਿਰ ਉਹ ਕੁੜੀ ਖੁਸ਼ੀ ਨਾਲ ਖੁਸ਼ੀ 'ਚ ਕਹਿੰਦੀ ਹੈ, "ਜੇ ਸੱਚੀਓ ਇਹ ਸੰਭਵ ਹੈ ਤਾਂ ਮੈਂ ਇੱਕ ਅਜਿਹੇ ਬੰਦੇ ਨੂੰ ਜਾਣਦੀ ਹਾਂ ਜੋ ਬਹੁਤ ਹੀ ਸੁਖੀ ਹੈ, ਮੈਂ ਉਸਨੂੰ ਹੁਣੇ ਲੈ ਕੇ ਆਉਂਦੀ ਹਾਂ।" ਇੰਨਾ ਕਹਿ ਕੇ ਉਹ ਕੁੜੀ ਉੱਥੋਂ ਦੌੜੀ ਦੌੜੀ ਆਪਣੇ ਮਾਲਕ ਕੋਲ ਗਈ, ਜਿਹਦੇ ਕੋਲ ਕੰਮ ਕਰਦੀ ਸੀ। ਉਹ ਇੱਕ ਕਿਸਾਨ ਸੀ। ਉਸਨੇ ਕਿਸਾਨ ਨੂੰ ਕਿਹਾ, "ਤੁਸੀਂ ਮੇਰੇ ਨਾਲ ਚੱਲੋ, ਮੈਨੂੰ ਇੱਕ ਮਹਾਤਮਾ ਮਿਲੇ ਨੇ।
ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਮਿਲਾਉਣਾ ਚਾਹੁੰਦੀ ਹਾਂ। ਉਹਨਾਂ ਕਿਹਾ ਕਿ ਜੇ ਮੈਂ ਇੱਕ ਸੁਖੀ ਬੰਦੇ ਨੂੰ ਉਹਨਾਂ ਕੋਲ ਲਿਆਵਾਂਗੀ ਤਾਂ ਉਹ ਮੈਨੂੰ ਸੋਹਣੇ ਅਤੇ ਸੁਖੀ ਵੀ ਬਣਾ ਦੇਣਗੇ। ਕਿਸਾਨ ਉਸ ਕੁੜੀ ਦੀ ਗੱਲ ਸੁਣ ਕੇ ਦੁਖੀ ਹੋ ਜਾਂਦਾ ਹੈ ਅਤੇ ਕਹਿੰਦਾ ਹੈ, ਮੈਂ ਤੈਨੂੰ ਕਿੱਥੋਂ ਸੁਖੀ ਲੱਗਦਾ ਹਾਂ? ਕੁੜੀ ਬੋਲੀ, ਤੁਹਾਡੇ ਕੋਲ ਤਾਂ ਸਭ ਕੁਝ ਹੈ, ਚੰਗਾ ਖਾਣ ਪੀਣ, ਰਹਿਣ ਲਈ ਸਭ ਕੁਛ ਹੈ, ਤੁਹਾਡਾ ਆਪਣਾ ਪਰਿਵਾਰ ਵੀ ਹੈ, ਹੋਰ ਤਾਂ ਹੋਰ ਤੁਹਾਡੇ ਕੋਲ ਕਿੰਨਾ ਧਨ ਵੀ ਹੈ, ਤਾਂ ਤੁਸੀਂ ਦੁਖੀ ਕਿਵੇਂ ਹੋ ਸਕਦੇ ਹੋ? ਕਿਸਾਨ ਜਵਾਬ ਦਿੰਦੇ ਹੋਏ ਬੋਲਿਆ, ਮੇਰੀ ਫਸਲ ਚੰਗੀ ਨਹੀਂ ਹੋ ਰਹੀ, ਇਸ ਕਰਕੇ ਮੈਨੂੰ ਉਸਦੇ ਚੰਗੀ ਭਾਅ ਨਹੀਂ ਮਿਲ ਰਹੇ। ਰਾਜੇ ਨੂੰ ਵਸੂਲੀ ਵੀ ਦੇਣੀ ਪੈਂਦੀ ਹੈ। ਮੇਰੇ ਕੋਲ ਰਾਜੇ ਨੂੰ ਵਸੂਲੀ ਵੀ ਦੇਣੀ ਪੈਂਦੀ ਹੈ। ਮੇਰੇ ਕੋਲ ਹੁਣ ਇੰਨੇ ਪੈਸੇ ਵੀ ਨਹੀਂ ਰਹੇ ਕਿ ਮੈਂ ਚੰਗੇ ਕਿਸਮ ਦੇ ਬੀਜ ਖਰੀਦ ਸਕਾਂ। ਇਸ ਵਾਰ ਮੀਂਹ ਵਿੱਚ ਮੇਰੀ ਸਾਰੀ ਫਸਲ ਬਰਬਾਦ ਹੋ ਗਈ। ਹੁਣ ਮੇਰੇ ਹਾਲਾਤ ਹੋਰ ਵੀ ਖਰਾਬ ਹੋ ਗਏ ਨੇ। ਇਹੋ ਜਿਹੇ ਹਾਲਾਤ ਵਿੱਚ ਮੈਂ ਸੁਖੀ ਕਿਵੇਂ ਰਹਿ ਸਕਦਾ ਹਾਂ? ਜਾ ਕਿਸੇ ਹੋਰ ਨੂੰ ਲੱਭ ਲੈ ਜੋ ਅਸਲ ਵਿੱਚ ਸੁਖੀ ਹੋਵੇ। ਕੁੜੀ ਨੇ ਪੁੱਛਿਆ, ਤਾਂ ਤੁਸੀਂ ਹੀ ਦੱਸ ਦਿਓ, ਤੁਹਾਡੇ ਮੁਤਾਬਿਕ ਕੌਣ ਸਭ ਤੋਂ ਵੱਧ ਸੁਖੀ ਹੈ, ਜਿਸ ਨੂੰ ਮੈਂ ਆਪਣੇ ਨਾਲ ਲਿਜਾ ਸਕਾਂ? ਕਿਸਾਨ ਕੁਝ ਸਮਾਂ ਸੋਚਦਾ ਹੈ ਅਤੇ ਕਹਿੰਦਾ ਹੈ, ਮੈਨੂੰ ਲੱਗਦਾ ਹੈ ਵਪਾਰੀ ਸਭ ਤੋਂ ਸੁਖੀ ਹੈ। ਉਹਨਾਂ ਨੂੰ ਫਸਲ ਉਗਾਉਣ ਦੀ ਕੋਈ ਚਿੰਤਾ ਨਹੀਂ ਹੁੰਦੀ, ਫਸਲਾਂ ਦੀ ਦੇਖਭਾਲ ਕਰਨੀ, ਉਹਨਾਂ ਨੇ ਸਿਰਫ ਫਸਲ ਖਰੀਦਣੀ ਹੁੰਦੀ ਹੈ ਅਤੇ ਉਹ ਕਿਸੇ ਵੀ ਜਗ੍ਹਾ ਤੋਂ ਖਰੀਦ ਸਕਦੇ ਨੇ। ਉਹ ਹੋਰ ਚੀਜ਼ਾਂ ਦਾ ਵਪਾਰ ਵੀ ਕਰ ਸਕਦੇ ਨੇ ਜਿਨ੍ਹਾਂ ਦਾ ਮੌਸਮ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ, ਅਤੇ ਉਹ ਸਾਰੇ ਸਾਡੇ ਨਾਲੋਂ ਕਿਤੇ ਵੱਧ ਪੈਸਾ ਵੀ ਕਮਾਉਂਦੇ ਨੇ। ਲੋਕ ਉਹਨਾਂ ਦੀ ਆਦਤ ਆਦਰ ਸਤਿਕਾਰ ਵੀ ਕਰਦੇ ਨੇ। ਮੈਨੂੰ ਤਾਂ ਲੱਗਦਾ ਹੈ ਉਹੀ ਸਭ ਤੋਂ ਸੁਖੀ ਹੈ। ਤੂੰ ਉਹਨਾਂ ਕੋਲ ਜਾ। ਕੁੜੀ ਆਪਣੇ ਮਾਲਕ ਦੀ ਗੱਲ ਸੁਣ ਕੇ ਦੌੜੀ ਦੌੜੀ ਇੱਕ ਵਪਾਰੀ ਕੋਲ ਜਾ ਪਹੁੰਚੀ ਅਤੇ ਬੋਲੀ ਕਿ ਤੁਸੀਂ ਮੇਰੇ ਨਾਲ ਜਾ ਸਕਦੇ ਹੋ? ਮੈਨੂੰ ਇੱਕ ਮਹਾਤਮਾ ਮਿਲੇ ਨੇ ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਮਿਲਾਉਣਾ ਚਾਹੁੰਦੀ ਹਾਂ। ਉਹਨਾਂ ਨੇ ਕਿਹਾ ਹੈ ਕਿ ਜੇ ਮੈਂ ਇੱਕ ਸੁਖੀ ਬੰਦੇ ਨੂੰ ਉਹਨਾਂ ਕੋਲ ਲਿਆਵਾਂਗੀ ਤਾਂ ਉਹ ਮੈਨੂੰ ਇੱਕ ਐਸੀ ਚੀਜ਼ ਦੇਣਗੇ ਜਿਸ ਨਾਲ ਮੈਂ ਸੋਹਣੀ ਅਤੇ ਸੁਖੀ ਬਣ ਜਾਵਾਂਗੀ। ਕੁੜੀ ਦੀ ਗੱਲ ਸੁਣ ਕੇ ਵਪਾਰੀ ਦੁੱਖ ਭਰੇ ਸ਼ਬਦਾਂ ਵਿੱਚ ਕਹਿੰਦਾ ਹੈ, ਸਾਡੇ ਜੀਵਨ ਵਿੱਚ ਕਿੱਥੇ ਸੁੱਖ? ਹਰ ਪਾਸੇ ਦੁੱਖ ਹੀ ਦੁੱਖ ਹੈ। ਚੋਰ ਡਾਕੂ ਸਭ ਤੋਂ ਸਾਵਧਾਨ ਰਹਿਣਾ ਪੈਂਦਾ ਹੈ। ਵਪਾਰ ਵਿੱਚ ਕਾਫੀ ਨੁਕਸਾਨ ਚੱਲ ਰਿਹਾ ਹੈ। ਉੱਪਰੋਂ ਰਾਜਾ ਵੀ ਵਾ ਸਾਡੇ ਤੋਂ ਵਾਧੂ ਕਰਜ਼ਾ ਵਸੂਲ ਕਰਦਾ ਹੈ, ਜਿਸ ਕਰਕੇ ਵਪਾਰ ਵਿੱਚ ਕਾਫੀ ਮੁਸ਼ਕਲਾਂ ਆ ਰਹੀਆਂ ਨੇ। ਸਾਨੂੰ ਸੁਰੱਖਿਆ ਦੀ ਵੀ ਪੂਰੀ ਸਾਨੂੰ ਸੁਰੱਖਿਆ ਵੀ ਪੂਰੀ ਨਹੀਂ ਦਿੱਤੀ ਜਾਂਦੀ। ਜ਼ਿੰਦਗੀ ਵਿੱਚ ਹਰ ਵਕਤ ਕੋਈ ਨਾ ਕੋਈ ਡਰ ਬਣੇ ਰਹਿੰਦਾ। ਮੈਨੂੰ ਤਾਂ ਇਹ ਲੱਗਦਾ ਹੈ ਮੇਰੇ ਤੋਂ ਜ਼ਿਆਦਾ ਦੁਖੀ ਇਸ ਦੁਨੀਆ ਵਿੱਚ ਹੋਰ ਕੋਈ ਵੀ ਨਹੀਂ ਹੈ। ਕੁੜੀ ਇਹ ਸੁਣ ਕੇ ਹੈਰਾਨ ਹੋਈ ਅਤੇ ਬੋਲੀ ਕਿ ਤੁਹਾਡੇ ਕੋਲ ਤਾਂ ਇੰਨਾ ਧਨ ਹੈ, ਜ਼ਮੀਨ ਹੈ, ਜਾਇਦਾਦ ਹੈ, ਖਾਣ ਪੀਣ ਲਈ ਸਭ ਕੁਝ ਹੈ, ਰਹਿਣ ਲਈ ਵੱਡਾ ਸਾਰਾ ਮਕਾਨ ਹੈ, ਇੰਨਾ ਸਭ ਤੋਂ ਬਾਅਦ ਵੀ ਤੁਸੀਂ ਦੁਖੀ ਕਿਵੇਂ ਹੋ ਸਕਦੇ ਹੋ?
ਇਹ ਬਹੁਤ ਹੀ ਅਜੀਬ ਗੱਲ ਹੈ। ਮੈਨੂੰ ਤਾਂ ਲੱਗਦਾ ਸੀ ਕਿ ਤੁਸੀਂ ਬਹੁਤ ਹੀ ਸੁਖੀ ਹੋਵੋਗੇ। ਖੈਰ, ਕੋਈ ਗੱਲ ਨਹੀਂ, ਮੈਨੂੰ ਕੋਈ ਅਜਿਹਾ ਬੰਦਾ ਦੱਸ ਦਿਓ ਜੋ ਤੁਹਾਡੇ ਮੁਤਾਬਿਕ ਬਹੁਤ ਹੀ ਸੁਖੀ ਹੋਵੇ, ਤਾਂ ਜੋ ਮੈਂ ਉਸਨੂੰ ਉਸ ਮਹਾਤਮਾ ਕੋਲ ਲਿਜਾ ਸਕਾਂ। ਵਪਾਰੀ ਕੁਝ ਸਮਾਂ ਸੋਚਦਾ ਰਿਹਾ, ਫਿਰ ਬੋਲਿਆ, "ਮੈਨੂੰ ਲੱਗਦਾ ਹੈ ਕਿ ਰਾਜਾ ਦੇ ਅਧਿਕਾਰੀ ਬਹੁਤ ਸੁਖੀ ਨੇ। ਉਹ ਸਿੱਧਾ ਰਾਜੇ ਨਾਲ ਸੰਬੰਧ ਰੱਖਦੇ ਨੇ। ਉਹਨਾਂ ਕੋਲ ਅਧਿਕਾਰ ਹੁੰਦੇ ਨੇ ਤੇ ਉਹ ਧੰਨਵਾਨ ਵੀ ਹੁੰਦੇ ਨੇ। ਉਹ ਚੋਰਾਂ ਡਾਕੂਆਂ ਤੋਂ ਵੀ ਡਰਦੇ ਨਹੀਂ। ਉਹ ਸਾਡੇ ਕੋਲੋਂ ਵੀ ਧਨ ਵਸੂਲਦੇ ਰਹਿੰਦੇ ਨੇ। ਸਾਨੂੰ ਵੀ ਉਹਨਾਂ ਦਾ ਆਦਰ ਆਦਰ ਸਤਿਕਾਰ ਕਰਨਾ ਪੈਂਦਾ ਹੈ, ਆਦਰ ਵਿੱਚ ਝੁਕਣਾ ਪੈਂਦਾ ਹੈ। ਸਾਰੇ ਲੋਕ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਨੇ। ਮੈਨੂੰ ਲੱਗਦਾ ਕਿ ਉਹਨਾਂ ਦੇ ਜੀਵਨ ਵਿੱਚ ਕੋਈ ਵੀ ਦੁੱਖ ਨਹੀਂ ਹੋਵੇਗਾ। ਉਹੀ ਸਭ ਤੋਂ ਵੱਧ ਸੁਖੀ ਨੇ। ਕਾਸ਼ ਮੈਂ ਵੀ ਰਾਜੇ ਦਾ ਇੱਕ ਅਧਿਕਾਰੀ ਹੁੰਦਾ ਤਾਂ ਮੈਂ ਵੀ ਆਪਣੀ ਜ਼ਿੰਦਗੀ ਸੁੱਖ ਨਾਲ ਬਿਤਾ ਰਿਹਾ ਹੁੰਦਾ।" ਕੁੜੀ ਬੋਲੀ ਕਿ ਤੁਸੀਂ ਕਿਸੇ ਅਧਿਕਾਰੀ ਨੂੰ ਜਾਣਦੇ ਹੋ? ਤੁਸੀਂ ਮੈਨੂੰ ਉਹਨਾਂ ਨਾਲ ਮਿਲਾ ਸਕਦੇ ਹੋ? ਮੈਂ ਉਹਨਾਂ ਨੂੰ ਆਪਣੇ ਨਾਲ ਲੈ ਜਾਂਦੀ ਹਾਂ। ਜੇ ਉਹ ਸਭ ਤੋਂ ਸੁਖੀ ਹੋਏ ਤਾਂ ਉਹ ਮਹਾਤਮਾ ਮੈਨੂੰ ਕੁਝ ਐਸੀ ਚੀਜ਼ ਦੇਣਗੇ ਜਿਹਦੇ ਨਾਲ ਮੈਂ ਸੋਹਣੀ ਤੇ ਸੁਖੀ ਬਣ ਜਾਵਾਂਗੀ। ਵਪਾਰੀ ਨੂੰ ਉਸ ਕੁੜੀ 'ਤੇ ਦਇਆ ਆ ਗਈ। ਉਸਨੇ ਉਸ ਕੁੜੀ ਨੂੰ ਇੱਕ ਅਧਿਕਾਰੀ ਨਾਲ ਮਿਲਵਾ ਦਿੱਤਾ, ਜਿਸ ਨੂੰ ਉਹ ਜਾਣਦਾ ਸੀ। ਕੁੜੀ ਅਧਿਕਾਰੀ ਨੂੰ ਮਿਲ ਕੇ ਬੋਲੀ ਕਿ ਤੁਸੀਂ ਮੇਰੇ ਨਾਲ ਚੱਲ ਸਕਦੇ ਹੋ? ਮੈਨੂੰ ਇੱਕ ਮਹਾਤਮਾ ਮਿਲੇ ਨੇ। ਕੁੜੀ ਨੇ ਉਹੀ ਸਾਰੀ ਗੱਲ ਦੱਸੀ। ਅਧਿਕਾਰੀ ਵੀ ਕੁੜੀ ਦੀ ਗੱਲ ਸੁਣ ਕੇ ਬੋਲਿਆ, "ਤੈਨੂੰ ਕਿਹਨੇ ਕਿਹਾ ਮੈਂ ਸੁਖੀ ਹਾਂ? ਮੇਰੇ ਵਰਗਾ ਦੁਖੀ ਇਨਸਾਨ ਤਾਂ ਇਸ ਦੁਨੀਆ ਵਿੱਚ ਕਿਤੇ ਵੀ ਨਹੀਂ ਹੋਵੇਗਾ। ਤੈਨੂੰ ਕੁਝ ਨਹੀਂ ਪਤਾ ਸਾਡੇ ਉੱਪਰ ਕਿੰਨਾ ਦਬਾਅ ਹੁੰਦਾ ਹੈ, ਸਾਡੇ 'ਤੇ ਕਿੰਨੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਰਾਜੇ ਦੇ ਹਰ ਇੱਕ ਕੰਮ ਨੂੰ ਪੂਰਾ ਕਰਨਾ ਪੈਂਦਾ ਹੈ ਤੇ ਉਹ ਹੁਕਮ ਵੀ ਇੰਨੇ ਆਸਾਨੀ ਨਾਲ ਪੂਰੇ ਨਹੀਂ ਹੁੰਦੇ। ਉਹਨਾਂ ਨੂੰ ਪੂਰਾ ਕਰਨ ਲਈ ਸਾਨੂੰ ਕਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਰਾਜਾ ਕਦੇ ਵੀ ਕੋਈ ਵੀ ਹੁਕਮ ਜਾਰੀ ਕਰ ਦਿੰਦਾ ਹੈ ਤੇ ਸਾਨੂੰ ਉਹਨਾਂ ਨੂੰ ਲਾਗੂ ਕਰਨਾ ਪੈਂਦਾ ਹੈ। ਜਨਤਾ ਦਾ ਗੁੱਸਾ ਤੇ ਹੋਰ ਮੁਸ਼ਕਿਲਾਂ, ਇਹ ਸਾਰੇ ਨਤੀਜੇ ਸਾਨੂੰ ਹੀ ਝੱਲਣੇ ਪੈਂਦੇ ਨੇ। ਤੇ ਤੈਨੂੰ ਲੱਗਦਾ ਹੈ ਕਿ ਮੈਂ ਸੁਖੀ ਹਾਂ? ਕਦੇ ਵੀ ਨਹੀਂ। ਜੇ ਉਹ ਮਹਾਤਮਾ ਤੈਨੂੰ ਸੁਖੀ ਕਰ ਦੇਵੇ ਤਾਂ ਮੈਨੂੰ ਵੀ ਮਿਲਵਾ ਦੇਵੀਂ। ਮੈਂ ਵੀ ਸੁਖੀ ਹੋਣਾ ਚਾਹੁੰਦਾ ਹਾਂ। ਮੈਂ ਵੀ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਿਤਾਉਣਾ ਚਾਹੁੰਦਾ ਹਾਂ।" ਕੁੜੀ ਹੈਰਾਨ ਹੋ ਕੇ ਅਧਿਕਾਰੀ ਨੂੰ ਬੋਲੀ ਕਿ ਜਿੱਥੋਂ ਤੱਕ ਮੈਂ ਸੋਚਦੀ ਸੀ ਕਿ ਤੁਸੀਂ ਸਭ ਤੋਂ ਵੱਧ ਸੁਖੀ ਹੋ, ਪਰ ਤੁਸੀਂ ਵੀ ਸੁਖੀ ਨਹੀਂ ਹੋ। ਤੁਹਾਨੂੰ ਕੀ ਲੱਗਦਾ, ਇਸ ਦੁਨੀਆ ਵਿੱਚ ਐਸਾ ਕੋਈ ਇਨਸਾਨ ਹੈ ਜੋ ਸਭ ਤੋਂ ਵੱਧ ਸੁਖੀ ਹੋਵੇ? ਕੁੜੀ ਦੀਆਂ ਗੱਲਾਂ ਸੁਣ ਕੇ ਅਧਿਕਾਰੀ ਬੋਲਿਆ ਕਿ ਹਾਂ, ਮੈਨੂੰ ਲੱਗਦਾ ਹੈ ਇਸ ਸਾਰੇ ਰਾਜ ਵਿੱਚ ਕੇਵਲ ਇੱਕ ਹੀ ਇਨਸਾਨ ਹੈ ਜੋ ਸੁਖੀ ਹੈ ਤੇ ਉਹ ਹੈ ਸਾਡੇ ਰਾਜਾ। ਰਾਜਾ ਮੈਨੂੰ ਤਾਂ ਉਹੀ ਸੁਖੀ ਲੱਗਦਾ। ਉਸ ਨੂੰ ਕਿਸੇ ਦੀ ਸੁਣਨੀ ਨਹੀਂ ਪੈਂਦੀ। ਉਹ ਸਾਡੇ ਲਈ ਨਿਯਮ ਬਣਾਉਂਦਾ ਹੈ, ਹੁਕਮ ਦਿੰਦਾ ਹੈ। ਸਾਰੇ ਲੋਕ ਉਸ ਦੇ ਅੱਗੇ ਝੁਕਦੇ ਨੇ। ਉਹਦੇ ਕੋਲ ਨਾ ਤਾਂ ਧਨ ਦੀ ਕਮੀ ਹੈ, ਨਾ ਜ਼ਮੀਨ ਜਾਇਦਾਦ ਦੀ।
ਸਾਰੀ ਧਰਤੀ ਨੂੰ ਹੀ ਉਸ ਨੇ ਜਿੱਤ ਲਿਆ ਹੈ। ਉਹ ਸਾਰਿਆਂ ਦਾ ਮਾਲਕ ਨੇ ਅਤੇ ਸਭ ਤੋਂ ਉੱਚੇ ਨੇ, ਉਹੀ ਸੁਖੀ ਇਨਸਾਨ ਹੈ। ਕਾਸ਼ ਮੈਂ ਵੀ ਕਿਸੇ ਰਾਜੇ ਦੇ ਘਰ ਜੰਮਿਆ ਹੁੰਦਾ ਤਾਂ ਮੈਂ ਵੀ ਬਹੁਤ ਸੁਖੀ ਹੁੰਦਾ। ਅਧਿਕਾਰੀ ਦੀਆਂ ਇਹ ਸਾਰੀਆਂ ਗੱਲਾਂ ਸੁਣ ਕੇ ਉਹ ਕੁੜੀ ਅਧਿਕਾਰੀ ਨੂੰ ਬੋਲੀ, ਤੁਸੀਂ ਇੱਕ ਕਿਰਪਾ ਕਰ ਸਕਦੇ ਹੋ? ਮੈਨੂੰ ਇੱਕ ਵਾਰ ਰਾਜੇ ਨੂੰ ਮਿਲਵਾ ਦਿਓ, ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ। ਮੈਂ ਸਿਰਫ ਇੱਕ ਵਾਰ ਰਾਜੇ ਨੂੰ ਮਿਲਣਾ। ਕੁੜੀ ਦੇ ਚਿਹਰੇ ਨੂੰ ਦੇਖ ਕੇ ਅਧਿਕਾਰੀ ਦੇ ਅਧਿਕਾਰੀ ਦੇ ਮਨ ਵਿੱਚ ਦਇਆ ਆ ਜਾਂਦੀ ਹੈ। ਉਹ ਕਹਿੰਦਾ ਹੈ, ਚਲੋ ਠੀਕ ਹੈ, ਮੈਂ ਅੱਜ ਰਾਜ ਦਰਬਾਰ ਹੀ ਜਾ ਰਿਹਾ ਹਾਂ, ਤੂੰ ਵੀ ਮੇਰੇ ਨਾਲ ਚੱਲ, ਉੱਥੇ ਤੂੰ ਰਾਜੇ ਨੂੰ ਜੋ ਪੁੱਛਣਾ ਕਹਿ ਕਹਿ ਪੁੱਛ ਪੁੱਛ ਲਵੀਂ। ਅਧਿਕਾਰੀ ਉਸ ਕੁੜੀ ਨੂੰ ਰਾਜ ਦਰਬਾਰ ਲੈ ਗਿਆ ਅਤੇ ਰਾਜਾ ਰਾਜ ਦਰਬਾਰ ਪਹੁੰਚਣ ਤੋਂ ਬਾਅਦ ਅਧਿਕਾਰੀ ਰਾਜੇ ਨੂੰ ਕੁੜੀ ਦੀ ਬੇਨਤੀ ਦੱਸਦਾ ਹੈ। ਰਾਜਾ ਕੁੜੀ ਨੂੰ ਕਹਿੰਦਾ ਹੈ, ਤੂੰ ਬਿਨਾਂ ਕਿਸੇ ਡਰ ਤੋਂ ਆਪਣੀ ਗੱਲ ਦੱਸ, ਤੂੰ ਕੀ ਕਹਿਣਾ, ਤੂੰ ਮੈਨੂੰ ਕੀ ਪੁੱਛਣਾ ਹੈ? ਕੁੜੀ ਥੋੜ੍ਹਾ ਘਬਰਾਉਂਦੇ ਹੋਏ ਡਰਦੀ ਡਰਦੀ ਬੋਲੀ ਤੇ ਰਾਜਾ ਹੇ ਰਾਜਨ, ਮੈਂ ਇੱਕ ਪੂਰੀ ਤਰ੍ਹਾਂ ਸੁਖੀ ਵਿਅਕਤੀ ਦੀ ਤਲਾਸ਼ ਸੁਖੀ ਵਿਅਕਤੀ ਦੀ ਤਲਾਸ਼ ਵਿੱਚ ਹਾਂ। ਮੈਨੂੰ ਇੱਕ ਮਹਾਤਮਾ ਮਿਲੇ ਨੇ, ਜਿਨ੍ਹਾਂ ਨੇ ਮੈਨੂੰ ਕਿਹਾ ਹੈ ਕਿ ਜੇ ਮੈਂ ਕਿਸੇ ਐਸੇ ਵਿਅਕਤੀ ਨੂੰ ਉਹਨਾਂ ਕੋਲ ਲਿਆਵਾਂਗੀ ਜੋ ਸੱਚਮੁੱਚ ਸੁਖੀ ਹੈ, ਤਾਂ ਉਹ ਮੈਨੂੰ ਇੱਕ ਐਸੀ ਚੀਜ਼ ਦੇਣਗੇ ਜਿਸ ਨਾਲ ਮੈਂ ਸੋਹਣੀ ਅਤੇ ਸੁਖੀ ਬਣ ਜਾਵਾਂਗੀ। ਕਾਫੀ ਲੋਕਾਂ ਨਾਲ ਮਿਲਣ ਤੋਂ ਬਾਅਦ ਮੈਨੂੰ ਇਹ ਪਤਾ ਲੱਗਾ ਕਿ ਤੁਸੀਂ ਹੀ ਇਸ ਦੁਨੀਆ ਵਿੱਚ ਇੱਕ ਇੱਕ ਸੁਖੀ ਵਿਅਕਤੀ ਹੋ, ਤਾਂ ਕੀ ਤੁਸੀਂ ਮੇਰੇ ਨਾਲ ਉਸ ਮਹਾਤਮਾ ਨੂੰ ਮਿਲਣ ਲਈ ਚੱਲੋਗੇ? ਤੁਹਾਡਾ ਬਹੁਤ ਅਹਿਸਾਨ ਹੋਵੇਗਾ। ਰਾਜਾ ਉਸ ਕੁੜੀ ਦੀ ਗੱਲ ਧਿਆਨ ਨਾਲ ਸੁਣਦਾ ਅਤੇ ਫਿਰ ਜ਼ੋਰ-ਜ਼ੋਰ ਨਾਲ ਹੱਸਣਾ ਸ਼ੁਰੂ ਕਰ ਦਿੰਦਾ ਹੈ। ਉਹ ਕੁੜੀ ਨੂੰ ਕਹਿੰਦਾ ਹੈ, ਅੱਛਾ, ਜਿਵੇਂ ਸਭ ਨੂੰ ਲੱਗਦਾ ਹੈ, ਤੈਨੂੰ ਵੀ ਇਹੀ ਲੱਗਦਾ ਹੈ ਕਿ ਮੈਂ ਇਸ ਦੁਨੀਆ ਦਾ ਸਭ ਤੋਂ ਵੱਧ ਸੁਖੀ ਵਿਅਕਤੀ ਹਾਂ। ਪਰ ਜੇ ਕੋਈ ਮੈਨੂੰ ਪੁੱਛੇ ਕਿ ਦੁਨੀਆ ਦਾ ਸਭ ਤੋਂ ਵੱਧ ਦੁਖੀ ਇਨਸਾਨ ਕਿਹੜਾ ਹੈ, ਤਾਂ ਮੈਂ ਕਹਾਂਗਾ ਕਿ ਉਹ ਮੈਂ ਹੀ ਹਾਂ। ਬੇਟਾ, ਮੇਰੇ ਕੋਲ ਨੀਂਦ ਨਹੀਂ ਹੈ, ਮੇਰੇ ਕੋਲ ਆਰਾਮ ਨਹੀਂ ਹੈ, ਮੈਂ ਠੀਕ ਢੰਗ ਨਾਲ ਸੌ ਨਹੀਂ ਸਕਦਾ। ਸੁਰੱਖਿਆ ਦੇ ਆਦਮੀ ਹਮੇਸ਼ਾ ਮੇਰੇ ਆਸ-ਪਾਸ ਰਹਿੰਦੇ ਨੇ, ਉਹਨਾਂ ਦੇ ਬਿਨਾਂ ਮੈਂ ਕਿਤੇ ਇਕੱਲਾ ਨਹੀਂ ਜਾ ਸਕਦਾ। ਜਿਵੇਂ ਹੀ ਕੋਈ ਆਵਾਜ਼ ਆਉਂਦੀ ਹੈ, ਮੇਰੀ ਨੀਂਦ ਟੁੱਟ ਜਾਂਦੀ ਹੈ, ਬੇਚੈਨੀ ਲੱਗ ਜਾਂਦੀ ਹੈ, ਕਿਉਂਕਿ ਮੇਰੇ ਦੁਸ਼ਮਣ ਮੇਰੇ ਹੀ ਘਰ ਵਿੱਚ ਨੇ। ਮੈਨੂੰ ਇਹ ਪਤਾ ਨਹੀਂ ਕਿ ਕੌਣ ਕਦੋਂ ਕਿੱਥੇ ਮੇਰੇ 'ਤੇ ਵਾਰ ਕਰ ਸਕਦਾ ਹੈ। ਇੱਥੇ ਰਾਜ ਦਰਬਾਰ ਵਿੱਚ ਬੈਠੇ ਹੋਏ ਵੀ ਸਾਰੇ ਲੋਕ ਲੋਕਾਂ ਵਿੱਚ ਪਤਾ ਨਹੀਂ ਕਿਹੜਾ ਮੇਰਾ ਦੁਸ਼ਮਣ ਬੈਠਾ ਹੈ। ਇੱਥੇ ਬੈਠਾ ਹਰ ਇੱਕ ਵਿਅਕਤੀ ਮੇਰੇ ਦਰਬਾਰ ਦਾ ਹੈ, ਪਰ ਮੈਨੂੰ ਹਰ ਕਿਸੇ 'ਤੇ ਸ਼ੱਕ ਕਰਨਾ ਪੈਂਦਾ ਹੈ। ਹਰ ਸਾਹ ਮੇਰੇ ਲਈ ਭਾਰਾ ਲੱਗਦਾ ਹੈ। ਇੰਨੇ ਵੱਡੇ ਰਾਜ ਦੀ ਜ਼ਿੰਮੇਵਾਰੀ ਨਿਭਾਉਣੀ ਇੰਨੀ ਆਸਾਨ ਨਹੀਂ ਹੈ। ਤੈਨੂੰ ਲੱਗਦਾ ਹੋਵੇਗਾ ਕਿ ਰਾਜੇ ਕੋਲ ਸਾਰੇ ਐਸ਼ੋ-ਆਰਾਮ ਅਤੇ ਧਨ ਹੈ, ਦੌਲਤ ਹੈ, ਜ਼ਮੀਨ ਹੈ, ਜਾਇਦਾਦ ਹੈ, ਤਾਂ ਉਹਨਾਂ ਨੂੰ ਸੁਖੀ ਹੋਣਾ ਚਾਹੀਦਾ ਹੈ। ਪਰ ਮੈਂ ਤੈਨੂੰ ਦੱਸ ਦੇਵਾਂ ਕਿ ਇਹ ਸਾਰੀਆਂ ਚੀਜ਼ਾਂ ਸੁੱਖ ਨਹੀਂ ਦਿੰਦੀਆਂ। ਕੁੜੀ ਰਾਜੇ ਦੀ ਗੱਲ ਸੁਣ ਕੇ ਕਹਿੰਦੀ ਹੈ, ਮੈਨੂੰ ਮਾਫ਼ ਕਰਨਾ, ਪਰ ਜੇਕਰ ਧਨ ਦੌਲਤ ਅਤੇ ਜ਼ਮੀਨ ਜਾਇਦਾਦ ਸੁੱਖ ਨਹੀਂ ਦਿੰਦੀ ਤਾਂ ਸੁੰਦਰਤਾ ਤਾਂ ਸੁੱਖ ਦੇ ਹੀ ਸਕਦੀ ਹੈ। ਸੋਹਣੇ ਲੋਕਾਂ ਨੂੰ ਹਰ ਕੋਈ ਪਿਆਰ ਕਰਦਾ ਹੈ, ਇੱਜ਼ਤ ਕਰਦਾ ਹੈ। ਰਾਜੇ ਨੇ ਮੁਸਕਰਾਉਂਦੇ ਹੋਇਆਂ ਮੁਸਕਰਾਉਂਦੇ ਹੋਇਆਂ ਨੇ ਜਵਾਬ ਦਿੱਤਾ।
ਕਿ ਅੱਜ ਤੱਕ ਜੋ ਮੈਂ ਵੇਖਿਆ ਕਿ ਜਿਹੜੇ ਲੋਕ ਚਿਹਰੇ 'ਤੇ ਸੋਹਣੇ ਹੁੰਦੇ ਨੇ, ਉਹਨਾਂ ਦੇ ਦਿਲ ਸੋਹਣੇ ਨਹੀਂ ਹੁੰਦੇ। ਉਹ ਲੋਕਾਂ ਦਾ ਸਿਰਫ ਇੱਕ ਮੁਖੌਟਾ ਲੈ ਕੇ ਘੁੰਮਦੇ ਫਿਰਦੇ ਨੇ। ਉਹ ਦੂਸਰਿਆਂ ਨੂੰ ਦਿਖਾਉਂਦੇ ਨੇ ਕਿ ਮੈਂ ਕਿੰਨਾ ਸੋਹਣਾ, ਪਰ ਸਮਾਂ ਸਭ ਦੀ ਸੁੰਦਰਤਾ ਖੋਹ ਲੈਂਦਾ ਹੈ। ਇੱਕੋ ਇੱਕ ਸੁੰਦਰਤਾ ਦਾ ਤਾਂ ਮਨ ਵਿੱਚ ਹੀ ਹੁੰਦੀ ਹੈ। ਜਿਹਦਾ ਮਨ ਸੋਹਣਾ ਹੈ, ਉਹ ਸਦਾ ਹੀ ਸੋਹਣਾ ਰਹਿੰਦਾ ਹੈ। ਕੁੜੀ ਫਿਰ ਪੁੱਛਦੀ ਹੈ, ਫਿਰ ਤੁਸੀਂ ਹੀ ਦੱਸੋ ਕਿ ਤੁਹਾਡੇ ਮੁਤਾਬਿਕ ਇਸ ਦੁਨੀਆ ਵਿੱਚ ਸਭ ਤੋਂ ਸੋਹਣਾ ਤੇ ਸੁਖੀ ਕੌਣ ਹੈ? ਰਾਜਾ ਹੱਸ ਕੇ ਬੋਲਿਆ, ਮੇਰੇ ਮੁਤਾਬਿਕ ਤਾਂ ਇੱਕ ਗਰੀਬ ਵਿਅਕਤੀ ਜੋ ਦੋ ਵੇਲੇ ਦੀ ਰੋਟੀ ਕਮਾ ਲੈਂਦਾ ਹੈ, ਜਿਸ ਨੂੰ ਕੋਈ ਫਿਕਰ ਨਹੀਂ, ਕੋਈ ਵੀ ਕਿਤੇ ਵੀ ਘੁੰਮ ਸਕਦਾ ਹੈ, ਜਿਸ ਨੂੰ ਕੁਝ ਵੀ ਲੁੱਟ ਜਾਣ ਦਾ ਡਰ ਨਹੀਂ, ਜਿਸ ਨੂੰ ਰਾਤ ਨੂੰ ਚੰਗੀ ਨੀਂਦ ਆਉਂਦੀ ਹੈ, ਉਸੇ ਨੂੰ ਮੈਂ ਸਭ ਤੋਂ ਵੱਧ ਸੁਖੀ ਸਮਝਦਾ। ਇਸੇ ਤਰ੍ਹਾਂ ਮੈਂ ਤੈਨੂੰ ਤੈਨੂੰ ਸਭ ਤੋਂ ਵੱਧ ਸੁਖੀ ਸਮਝਦਾ। ਤੇਰੇ ਕੋਲ ਨੀਂਦ ਹੈ, ਚੰਗੀ ਚੰਗਾ ਸਭ ਕੁਛ ਹੈ, ਚਾਰੇ ਪਾਸੇ ਖੁੱਲ੍ਹੇ ਰਾਹ ਹਨ, ਜਿੱਥੇ ਤੂੰ ਚਾਹਵੇਂ ਜਾ ਸਕਦੀ ਹੈ। ਕੋਈ ਡਰ ਨਹੀਂ, ਕੋਈ ਸਾਜ਼ਿਸ਼ ਨਹੀਂ, ਕੋਈ ਚਿੰਤਾ ਨਹੀਂ, ਸਿਰਫ ਖੁੱਲ੍ਹਾ ਜੀਵਨ। ਮੇਰੇ ਮੁਤਾਬਿਕ ਤਾਂ ਤੂੰ ਹੀ ਸਭ ਤੋਂ ਵੱਧ ਸੁਖੀ ਹੈ। ਰਾਜੇ ਦੀਆਂ ਇਹ ਗੱਲਾਂ ਸੁਣ ਕੇ ਕੁੜੀ ਇੱਕ ਪਲ ਲਈ ਸੋਚਾਂ ਵਿੱਚ ਪੈ ਜਾਂਦੀ ਹੈ ਅਤੇ ਫਿਰ ਉਸਨੂੰ ਇਹ ਅਹਿਸਾਸ ਹੋ ਜਾਂਦਾ ਹੈ ਕਿ ਸੱਚਮੁੱਚ ਉਹ ਹੀ ਸਭ ਤੋਂ ਵੱਧ ਸੁਖੀ ਹੈ। ਹੁਣ ਉਹ ਜੋ ਵੀ ਸੀ, ਜਿਵੇਂ ਵੀ ਸੀ, ਉਸਨੂੰ ਆਪਣੇ ਆਪ 'ਤੇ ਮਾਣ ਹੋਣ ਲੱਗ ਪੈਂਦਾ ਹੈ। ਸਾਰਾ ਦਿਨ ਇੱਥੋਂ ਉੱਥੇ ਭਟਕਣ ਤੋਂ ਬਾਅਦ ਉਸਦੇ ਅੰਦਰ ਮਾਨਸਿਕ ਤੌਰ 'ਤੇ ਇੱਕ ਸ਼ਾਂਤੀ ਆ ਜਾਂਦੀ ਹੈ। ਉਹ ਮੁੜ ਕੇ ਮਹਾਤਮਾ ਕੋਲ ਆਉਂਦੀ ਹੈ ਅਤੇ ਕਹਿੰਦੀ ਹੈ, ਏ ਮਹਾਤਮਾ, ਜਦੋਂ ਮੈਂ ਇੱਥੋਂ ਗਈ ਸੀ ਤਾਂ ਮੈਨੂੰ ਲੱਗ ਰਿਹਾ ਸੀ ਕਿ ਮੈਂ ਸਭ ਤੋਂ ਵੱਧ ਦੁਖੀ ਹਾਂ ਅਤੇ ਮੈਂ ਸਭ ਤੋਂ ਵੱਧ ਸੂਰਤ ਬਦਸੂਰਤ ਹਾਂ। ਪਰ ਜਿਵੇਂ ਜਿਵੇਂ ਮੈਂ ਲੋਕਾਂ ਨੂੰ ਮਿਲਦੀ ਗਈ, ਮੈਨੂੰ ਇਹ ਅਹਿਸਾਸ ਹੋਇਆ ਕਿ ਇਸ ਦੁਨੀਆ ਵਿੱਚ ਸਭ ਤੋਂ ਵੱਧ ਸੁਖੀ ਇਨਸਾਨ ਤਾਂ ਮੈਂ ਹੀ ਹਾਂ। ਇਹ ਵੱਖਰੀ ਗੱਲ ਹੈ ਕਿ ਮੈਂ ਕਿਸੇ ਵੀ ਸੁਖੀ ਵਿਅਕਤੀ ਨੂੰ ਤੁਹਾਡੇ ਕੋਲ ਨਹੀਂ ਲਿਆ ਸਕੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਨੂੰ ਛੱਡ ਕੇ ਸਾਰੇ ਸੁਖੀ ਨੇ, ਪਰ ਹੁਣ ਤਾਂ ਗੱਲ ਬਿਲਕੁਲ ਉਲਟ ਹੋ ਗਈ ਹੈ। ਮੈਨੂੰ ਛੱਡ ਕੇ ਸਾਰੇ ਸੁਖੀ ਨੇ, ਪਰ ਹੁਣ ਤਾਂ ਗੱਲ ਬਿਲਕੁਲ ਉਲਟ ਹੋ ਗਈ ਹੈ। ਮੈਨੂੰ ਛੱਡ ਕੇ ਇੱਥੇ ਸਾਰੇ ਦੁਖੀ ਨੇ। ਸਾਰਿਆਂ ਨੂੰ ਕਿਸੇ ਨਾ ਕਿਸੇ ਚੀਜ਼ ਦਾ ਡਰ ਹੈ, ਕਿਸੇ ਚੀਜ਼ ਨੂੰ ਗੁਆ ਲੈਣ ਦਾ ਡਰ ਹੈ, ਕੁਝ ਨਾ ਪਾਉਣ ਦਾ ਡਰ ਹੈ, ਆਪਣਾ ਜੀਵਨ ਖੁੱਲ੍ਹ ਕੇ ਨਾ ਜੀਣ ਦਾ ਡਰ ਹੈ। ਇਸ ਹਿਸਾਬ ਨਾਲ ਮੇਰੇ ਕੋਲ ਸਭ ਕੁਝ ਹੈ। ਮੈਂ ਖੁਸ਼ੀ ਨਾਲ ਝੂਮ ਸਕਦੀ ਹਾਂ, ਗਾ ਸਕਦੀ ਹਾਂ, ਜਿੱਥੇ ਮਨ ਕਰੇ ਉੱਥੇ ਜਾ ਸਕਦੀ ਹਾਂ। ਦੋ ਵੇਲੇ ਦੀ ਰੋਟੀ ਕਮਾਉਣ ਲਈ ਮੇਰੇ ਕੋਲ ਇਹ ਹੱਥ ਪੈਰ ਨੇ। ਮੈਨੂੰ ਕਿਸੇ ਚੀਜ਼ ਦਾ ਕੋਈ ਫਿਕਰ ਨਹੀਂ। ਮੇਰੇ ਕੋਲ ਕੁਝ ਵੀ ਐਸਾ ਨਹੀਂ ਜਿਸ ਨੂੰ ਗੁਆ ਲੈਣ ਦਾ ਡਰ ਹੋਵੇ। ਇਹ ਸੁਣ ਕੇ ਮਹਾਤਮਾ ਕਹਿੰਦੇ ਨੇ ਕਿ ਆਖਰਕਾਰ ਤੈਨੂੰ ਉਹ ਸੁੰਦਰਤਾ ਅਤੇ ਸੁੱਖ ਮਿਲ ਹੀ ਗਿਆ। ਹੁਣ ਤੂੰ ਹੁਣ ਤੋਂ ਤੂੰ ਸੋਹਣੀ ਅਤੇ ਸੁਖੀ ਹੈ। ਇਹ ਕਹਿ ਕੇ ਮਹਾਤਮਾ ਵਾਪਸ ਚਲੇ ਗਏ ਅਤੇ ਉਹ ਕੁੜੀ ਵੀ ਹੁਣ ਇਹ ਜਾਣ ਚੁੱਕੀ ਸੀ ਕਿ ਉਹ ਸਭ ਤੋਂ ਸੋਹਣੀ ਹੈ, ਸੁਖੀ ਹੈ। ਹੁਣ ਉਸਨੂੰ ਕਿਸੇ ਗੱਲ ਦਾ ਕੋਈ ਗਮ ਨਹੀਂ ਸੀ। ਉਹ ਕਦੇ ਵੀ ਆਪਣੇ ਆਪ 'ਤੇ ਅਫਸੋਸ ਨਹੀਂ ਕਰਦੀ ਸੀ, ਸਗੋਂ ਹਮੇਸ਼ਾ ਆਪਣੇ ਆਪ ਵਿੱਚ ਖੁਸ਼ ਰਹਿੰਦੀ ਸੀ। ਉਸਦੇ ਮਨ ਵਿੱਚ ਹੁਣ ਮਾਣ ਸੀ ਕਿ ਉਹ ਜੋ ਵੀ ਹੈ, ਸਹੀ ਹੈ। ਦੋਸਤੋ, ਸਾਨੂੰ ਵੀ ਕਈ ਵਾਰ ਇਹੀ ਲੱਗਦਾ ਹੈ ਕਿ ਸਾਡੇ ਕੋਲ ਕੁਝ ਨਹੀਂ ਹੈ ਅਤੇ ਦੂਜਿਆਂ ਕੋਲ ਸਭ ਕੁਝ ਹੈ। ਉਹ ਕਿਸੇ ਨੇ ਸਾਡੇ ਕੋਲ ਕੁਝ ਨਹੀਂ ਹੈ ਤਾਂ ਦੂਸਰਿਆਂ ਦੇ ਕੋਲ ਸਭ ਕੁਛ ਹੈ, ਉਹਨਾਂ ਦਾ ਜੀਵਨ ਬਹੁਤ ਸੁਖੀ ਹੈ। ਪਰ ਅਸਲ ਵਿੱਚ ਇਹ ਸਿਰਫ ਸਾਡੇ ਵੇਖਣ ਦਾ ਨਜ਼ਰੀਆ ਹੈ। ਅਸਲੀ ਸੁੱਖ ਤਾਂ ਸਾਡੇ ਅੰਦਰ ਹੀ ਹੈ, ਉਹ ਹੈ ਸੰਤੋਖ। ਜੇ ਅਸੀਂ ਆਪਣੇ ਆਪ ਨੂੰ ਸੰਤੁਸ਼ਟ ਰੱਖਣਾ ਚਾਹੁੰਦੇ ਹਾਂ ਤਾਂ ਸਾਨੂੰ ਕੋਈ ਵੀ ਦੁੱਖ ਡਰਾ ਨਹੀਂ ਸਕਦਾ। ਪਰ ਸਾਡੀ ਸਭ ਤੋਂ ਵੱਡੀ ਤਕਲੀਫ ਇਹ ਹੁੰਦੀ ਹੈ ਕਿ ਅਸੀਂ ਆਪਣੇ ਆਪ ਨੂੰ ਨਹੀਂ, ਸਗੋਂ ਦੂ।